ਹਾਂਜੀ ਸਰ, ਕੀ ਨਾਮ ਜੀ?
ਨਿਸ਼ਾਨ ਸਿੰਘ ਭਾਜੀ ਨਾਮ ਜੀ।
ਕਿਹੜਾ ਪਿੰਡ ਤੋਂ ਜੀ?
ਪਿੰਡ ਕੋਟਲੀ ਸੂਰਤ ਮੱਲੀ ਜੀ।
ਕੀ ਮੁਸ਼ਕਲ ਦੱਸੋ?
ਭਾਜੀ, ਸਾਡੇ ਛੰਭ 'ਚ ਪੈਲੀ ਜੇ। ਹਾਂਜੀ, ਝੋਨਾ ਸਾਡਾ ਸਾਰਾ ਮਾਰਿਆ ਗਿਆ, ਪੱਠੇ ਮਾਰੇ ਗਏ ਜੀ। ਭਾਜੀ, ਪਿੰਡ 'ਚ ਪਾਣੀ ਆਇਆ, ਛੰਭ 'ਚ ਜਿਹੜਾ ਪਾਣੀ, ਝੋਨੇ ਤਬਾਹ ਹੋ ਗਏ ਆ ਜੀ। ਵੀਰ ਅੱਗੇ ਕੋਈ ਨਹੀਂ ਆਇਆ ਸਾਡੇ ਕੋਲ, ਤੇ ਆਹ ਵੀਰ ਹੋਣੀ ਆਏ ਪਹਿਲੇ ਦਿਨ ਅੱਜ। ਇਹਨਾਂ ਸਾਡੀ ਹੈਲਪ ਕੀਤੀ, ਚਲੋ ਚਾਰਾ ਦੇ ਗਏ, ਆਂਦੇ ਕੱਲ ਨੂੰ ਤੁਹਾਨੂੰ ਹੋਰ ਵੀ ਵੰਡ ਵੀ ਦੇ ਕੇ ਜਾਵਾਂਗੇ, ਫੀਡ ਫੂਡ ਵੀ। ਹਾਂਜੀ।
ਕਿੱਦਾਂ ਧੰਨਵਾਦ ਇਹਨਾਂ ਦਾ?
ਇਹਨਾਂ ਦਾ ਚਲੋ ਅਸੀਂ ਧੰਨਵਾਦ ਕਰਦੇ ਵੀਰ ਹੋਣੇ। ਕੱਲ ਇਹਨਾਂ ਨੇ ਸਾਡੀ ਸੋਸ਼ਲ ਮੀਡੀਆ ਤੇ ਵੇਖੀ ਹੋਣੀ ਵੀਡੀਓ ਤੇ ਉਹ ਆਏ ਅੱਜ ਵੀਰ।
ਕੀ ਅਪੀਲ ਚਾਹੁੰਦੇ ਜੀ ਤੁਸੀਂ?
ਅਸੀਂ ਆਹ ਅਪੀਲ ਚਾਹੁੰਦੇ ਵੀ ਜੇ ਕੋਈ ਭੈਣ ਭਰਾ ਸਾਡੀ ਹੈਲਪ ਕਰਨਾ ਚਾਹੁੰਦਾ ਹੈ, ਜ਼ਰੂਰ ਕਰੇ। ਹਾਂਜੀ।
ਕਿਹੋ ਜਿਹੀ ਹੈਲਪ ਚਾਹੀਦੀ ਚਲੋ?
ਚਲੋ ਵੀ ਸਾਡਾ ਠੇਕਾ ਜਿਹੜਾ 10 ਕਿੱਲੇ ਦਾ ਠੇਕਾ ਦਿੱਤਾ ਵਾ, ਚਲੋ ਉਹ ਵੀ ਸਾਨੂੰ ਥੋੜਾ ਬਹੁਤਾ ਹੋ ਜੇ ਵੀ ਕਣਕ ਬੀਜਣ, ਸਰਕਾਰ ਵੱਲੋਂ ਮਦਦ ਹੋ ਜੇ ਕੋਈ। ਹਾਂਜੀ, ਕੁਝ ਡੀਜ਼ਲ ਦਿੱਤਾ ਜਾਵੇ, ਚਲੋ ਕਣਕ ਕੁਣਕ ਬੀਜੀ ਜਾਵੇ, ਖਾਦ ਵੀ, ਜਿਹੜਾ ਇੰਨਾ ਤੁਹਾਨੂੰ ਪਤਾ ਖਰਚਾ ਲਾਇਆ ਵੀ।
ਅਜੇ ਤੱਕ ਕੋਈ ਨੁਮਾਇੰਦਾ ਆਇਆ ਇੱਥੇ ਸਰਕਾਰੀ?
ਨਹੀਂ, ਕੋਈ ਨਹੀਂ ਆਇਆ ਜੀ। ਕੋਈ ਇੱਥੋਂ ਦਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਕੋਈ ਨਹੀਂ ਇੱਥੇ ਪਹੁੰਚਿਆ ਜੀ। ਹਾਂਜੀ।
ਤੇ ਕੀ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਆਹੋ ਸਰਕਾਰ ਅਗਾੜੀ ਅਪੀਲ ਕਰਨੀ ਚਾਹੁੰਦੇ ਆ ਵੀ ਚਲੋ ਸਾਡੀ ਹੈਲਪ ਕੀਤੀ ਜਾਵੇ।
ਤੇ ਕਿੰਨਾ ਕੁ ਪੈਲੀ ਕਿੱਥੇ ਕਰਕੇ ਤੁਹਾਡੀ?
ਪੈਲੀ ਭਾਜੀ ਛੰਭ 'ਚ ਜੀ।
ਕਿੰਨੀ ਪੈਲੀ?
ਨਿਮਾਨ ਤੇ ਜੀ।
ਕਿੰਨੀ ਠੇਕੇ ਤੇ ਲਈ ਤੇ ਕਿੰਨੀ ਆਪਣੀ ਪੈਲੀ?
ਭਾਜੀ, 10 ਕਿੱਲੇ ਠੇਕੇ ਲਈ ਜੀ ਤੇ 7 ਕਿੱਲੇ ਆਪਣੀ ਜੀ, ਦੋਵਾਂ ਜਾਣਿਆਂ ਤੋਂ, ਚਾਚੇ ਤਾਏ ਦੇ ਮੁੰਡੇ।
20 ਕਿੱਲੇ ਟੋਟਲ?
ਹਾਂਜੀ।
ਕੀ ਮੈਂ ਉਹ ਆਪਣਾ ਫੋਨ ਨੰਬਰ ਕੋਈ ਕੰਟੈਕਟ ਨੰਬਰ ਦਾ ਦਾਨੀ ਸੱਜਣ ਜਿਹੜਾ ਕੋਈ ਆਵੇ ਕੋਈ।
96465 74820 ਤੇ ਦੂਜਾ ਨੰਬਰ ਜੀ 98723 47607 ਜੀ।
ਹਾਂਜੀ ਸਰ, ਕੀ ਨਾਮ ਤੇ ਕਿਹੜੀ ਸੰਸਥਾ ਤੋਂ ਦੱਸੋ?
ਮੇਰਾ ਨਾਮ ਚਰਨਜੀਤ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ ਸੇਵਾ ਸੋਸਾਇਟੀ ਵੱਲੋਂ ਜੀ ਆਪਾਂ ਆਏ ਹਾਂ ਜੀ। ਆਪਾਂ ਕੱਲ ਦੇਖੀ ਸੋਸ਼ਲ ਮੀਡੀਆ ਤੇ ਵੀਡੀਓ ਦੇਖੀ ਸੀ ਵੀਰ ਹੋਣਾਂ ਦੀ ਵੀ ਇਹਨਾਂ ਦਾ ਝੋਨਾ ਝੰਨਾ ਹੋਰ ਨਿੱਕਾ ਮੋਟਾ ਜੋ ਰਸਤੇ ਸਾਰੀ ਖਰਾਬ ਹੋ ਚੁੱਕੀ ਹੈ ਜੀ। ਤੇ ਅੱਜ ਇਹਨਾਂ ਨੇ ਸਾਡੇ ਕੋਲ ਮੰਗ ਕੀਤੀ ਸੀ ਚਾਰੇ ਦੀ ਜੀ। ਆਪਾਂ ਚਾਰਾ ਲੈ ਕੇ ਆਏ ਹਾਂ, ਡੰਗਰ ਦੇਖੇ ਆ ਜੀ, ਡੰਗਰ ਵਿਚਾਰੇ ਭੁੱਖ ਨਾਲ ਵਿਲਕ ਰਹੇ ਆ ਜੀ। ਤੇ ਆਪਾਂ ਚਾਰਾ ਲਿਆ ਕੇ ਦਿੱਤਾ ਵਾ। ਬਾਕੀ ਜੋ ਵੀਰ ਮੇਰਾ ਭਰਾ ਜੋ ਮਦਦ ਕਰਨਾ ਚਾਹੁੰਦਾ ਵਾ, ਵੱਧ ਚੜ੍ਹ ਕੇ ਮਦਦ ਕਰੇ ਵੀਰ ਹੋਣਾਂ ਦੀ।
ਸਰ, ਰੁਪਿੰਦਰ ਸਿੰਘ। ਮੇਰਾ ਪਿੰਡ ਮਸਾਣੀਆਂ ਜੇ ਭਾਜੀ। ਤੇ ਬਾਕੀ ਮੇਰੇ ਨਾਲ ਜਿੰਨੇ ਵੀ ਸਾਡੇ ਧੰਨ ਧੰਨ ਬਾਬਾ ਦੀਪ ਸਿੰਘ ਸੁਸਾਇਟੀ ਦੇ ਗਰੁੱਪ ਦੇ ਬੰਦੇ ਆ, ਮਤਲਬ ਕੋਈ ਬਟਾਲੇ ਤੋਂ ਆ, ਕੋਈ ਇੱਧਰੋਂ, ਸਾਰੇ ਮਤਲਬ ਵੱਖ-ਵੱਖ ਜਗ੍ਹਾ ਤੋਂ ਇਹ ਸੁਸਾਇਟੀ ਬਣਾਈ ਹੋਈ। ਇਹਨਾਂ ਦੀ ਭਾਜੀ ਕੱਲ ਅਸੀਂ ਵੀਡੀਓ ਵੇਖੀ ਸੀ ਸੋਸ਼ਲ ਮੀਡੀਆ ਤੇ, ਤੇ ਭਾਜੀ ਤੁਹਾਡੇ ਚੈਨਲ ਤੇ ਪਈ ਹੋਈ ਸੀ। ਉੱਥੋਂ ਕੰਟੈਕਟ ਨੰਬਰ ਲੈ ਕੇ ਭਾਜੀ ਦਾ, ਫਿਰ ਉਹਨਾਂ ਤੋਂ ਅਗਾੜੀ ਇਹਨਾਂ ਵੀਰ ਦਾ ਨੰਬਰ ਲਿਆ, ਇਹਨਾਂ ਆਪਾਂ ਗੱਲਬਾਤ ਕਰਕੇ ਤੇ ਅੱਜ ਇਹਨੂੰ ਪੁੱਛਿਆ ਵਾ ਕਿ ਕੀ ਚਾਹੀਦਾ ਆ। ਇਹਨੇ ਮਤਲਬ ਚਾਰੇ ਵਗੈਰਾ ਦੀ ਕੀਤੀ ਮੰਗ, ਵੰਡ ਦੀ ਕੀਤੀ ਆ। ਉਹ ਜਿੰਨੀ ਕੁ ਸਾਡੇ ਕੋਲ ਹੋ ਸਕੀ ਅੱਜ ਆਪਾਂ ਲੈ ਕੇ ਆਏ ਆ। ਅਗਾੜੀ ਜੇ ਹੋਰ ਵੀ ਹੋਏਗੀ ਤੇ ਆਪਾਂ ਕਰਾਂਗੇ ਮਦਦ। ਚੀਜ਼ ਇਹੀ ਆ ਵੀ ਕਿਸਾਨ ਆ, ਇਹਨੇ ਹੁਣ ਆਪਾਂ ਇਹਦੀ ਜ਼ਮੀਨ ਦੇਖ ਕੇ ਆਏ ਆ, ਇਹਦੀ ਛੰਭ ਦੇ ਵਿੱਚ ਜ਼ਮੀਨ ਆ, ਪਿੰਡ ਦੇ ਵਿੱਚ ਘਰ ਆ, ਪਿੰਡ ਦੇ ਚਲੋ ਠੀਕ ਆ, ਜ਼ਮੀਨ ਇਹਦੀ ਸਾਰੀ ਛੰਭ ਦੇ ਵਿੱਚ ਆ, 7 ਕਿੱਲੇ ਆਪਣੀ ਆ, 10 ਕਿੱਲੇ ਇਹਨੇ ਠੇਕੇ ਤੇ ਲਈ ਹੋਈ ਆ। ਝੋਨਾ ਸਾਰਾ ਬਰਬਾਦ ਹੋ ਗਿਆ, ਪਾਣੀ ਉੱਪਰੋਂ ਦੀ ਲੰਘ ਗਿਆ ਆ, ਪੱਠੇ ਇਹਦੇ ਖਰਾਬ ਹੋ ਗਏ ਆ, ਮਤਲਬ ਠੇਕਾ ਵੀ ਦੇਣਾ ਆ, ਅਗਾੜੀ ਕਣਕ ਵੀ ਬੀਜਣੀ ਆ। ਤੇ ਇਹੀ ਮੰਗ ਆ ਵੀ ਇਹਦੀ ਥੋੜੀ ਬਹੁਤੀ ਮਦਦ ਕਰੋ, ਜੋ ਵੀ ਬਣਦੀ ਆ, ਠੇਕਾ ਦਿੱਤਾ ਜਾਵੇ, ਜਿਸ ਤਰ੍ਹਾਂ ਇਹਦੇ ਕੋਲ ਆਪਣਾ ਖਰਚਾ ਥੋੜਾ ਇਹਦਾ ਪੂਰਾ ਹੋ ਜੇ ਤੇ ਕਣਕ ਦਾ ਜਿੱਦਾਂ ਡੀਜ਼ਲ ਦੇ ਦਿੱਤਾ, ਉਹ ਤਾਂ ਅਸੀਂ ਵੀ ਥੋੜਾ ਰਲ ਮਿਲ ਕੇ ਕਰਾਂਗੇ। ਬਾਕੀ ਹੋਰ ਵੀ ਹੈਗਾ ਆ ਵੀ ਜੇ ਇਹਨਾਂ ਨੂੰ ਮਦਦ ਕਰ ਸਕਦਾ ਵਾ ਕਰੇ, ਕਿਉਂਕਿ ਇਹ ਕਿਸਾਨ ਨੇ ਹੁਣ ਇਹਨੇ ਤਾਂ ਜ਼ਿਆਦਾਤਰ ਜ਼ਿਮੀਂਦਾਰ ਤਾਂ ਆਪਣੇ ਮੂੰਹੋਂ ਨਹੀਂ ਦੱਸਦੇ। ਹਾਂਜੀ, ਉਹ ਆਪਣੇ ਇਹ ਵੀ ਸ਼ਰਮ ਮਹਿਸੂਸ ਕਰਦੇ ਆ ਵੀ ਮੰਗਦੇ ਨਹੀਂ ਆ, ਪਰ ਸਾਨੂੰ ਘਰ ਘਰ ਜਾ ਕੇ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਆ। ਸਾਰੇ ਵੀਰਾਂ ਨੇ ਮਦਦ ਕੀਤੀ ਆ। ਆਹ ਵੀਰ ਸਾਡਾ ਸਰਦੂਲ, ਇਹ ਕ੍ਰਿਸਚਨ ਭਾਈਚਾਰੇ ਚੋਂ ਆ। ਇਹਨੇ ਸਾਡੇ ਨਾਲ 10-12 ਦਿਨ ਹੋ ਗਏ ਆ ਰਲ ਕੇ ਪੂਰੀ ਮਿਹਨਤ ਕੀਤੀ ਆ, ਪੂਰੀ ਸੇਵਾ ਕੀਤੀ ਆ। ਰਾਤ 1:30 ਵਜੇ ਘਰ ਜਾਂਦਾ ਆ। ਉਹ ਕਰਦੇ ਆ, ਉਹ ਉਹਨਾਂ ਨੂੰ ਇਹ ਆ ਵੀ ਕੋਈ ਲੜਾਈ ਹੋਵੇ, ਝਗੜਾ ਹੋਵੇ, ਇਹ ਜਿਹੜਾ ਧਿਆਨ ਲੋਕੀ ਲੰਗਰ ਵਰਤਾਉਣ ਡੇ ਆ, ਇਹਨਾਂ ਦਾ ਮਨ ਚੁੱਕਿਆ ਜਾਵੇ। ਜਿਹੜੇ ਹੁਣ ਦੂਰੋਂ ਵੀਰ ਸਾਨੂੰ ਮਿਲਦੇ ਆ, ਉੱਧਰ ਡੇਰੇ ਬਾਬਾ ਨਾਨਕ ਦੇ ਆਪਾਂ ਗਏ ਆ, ਅੱਗੇ ਲੰਗਰ ਲੈ ਕੇ ਆਉਂਦੇ ਸੀ, ਹੁਣ ਸਾਨੂੰ ਉਹ ਆਣ ਕੇ ਇਹ ਪੁੱਛਦੇ ਆ, ਵੀਰ ਲੁੱਟ ਖੋਹ ਤਾਂ ਨਹੀਂ ਹੋਣ ਡਈ, ਏਦਾਂ ਤਾਂ ਨਹੀਂ ਹੋਣ ਡਿਆ? ਪਰ ਨਹੀਂ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਇਹ ਵੀਰ ਨੇ ਬਹੁਤ ਸਾਡੇ ਨਾਲ ਸੇਵਾ ਕੀਤੀ ਹੈ।